ਦੁਬਈ ਨੂੰ ਜੇਕਰ ਰੇਗਿਸਤਾਨ ਦਾ ਰਾਜਾ ਕਹੋ ਤਾਂ ਹੈਰਾਨੀ ਨਹੀਂ ਹੋਵੇਗੀ। ਬਹੁਤ ਸੁਣਿਆ ਸੀ ਦੁਬਈ ਦੇ ਬਾਰੇ ਅਤੇ ਬਹੁਤ ਕੁਝ ਪੜ੍ਹਿਆ ਵੀ ਸੀ। ਦੁਬਈ ਬਹੁਤ ਹੀ ਖੂਬਸੂਰਤ ਹੈ, ਬਹੁਤ ਹੀ ਸੰਗਠਿਤ, ਬਹੁਤ ਹੀ ਸਾਫ਼ ਸੁਥਰਾ। ਚੋਰੀ ਚਕਾਰੀ ਦਾ ਤਾਂ ਉੱਥੇ ਸਵਾਲ ਹੀ ਪੈਦਾ ਨਹੀਂ ਹੁੰਦਾ। ਜਿਸ ਰੇਗਿਸਤਾਨ ਨੂੰ ਅੰਗਰੇਜ਼ ਭਾਰਤ ਨੂੰ 60 ਲੱਖ ਪੌਂਡ ਦੇ ਵਿੱਚ ਵੇਚ ਰਹੇ ਸਨ ਤੇ ਭਾਰਤ ਨੇ ਲੈਣ ਤੋਂ ਇਨਕਾਰ ਕਰ ਦਿੱਤਾ ਸੀ ਤੇ ਬਾਅਦ ਵਿੱਚ ਅੰਗਰੇਜ਼ਾਂ ਨੇ ਉਸ ਨੂੰ ਗੈਰ ਪੜ੍ਹੇ ਲਿਖੇ ਕਬੀਲਿਆਂ ਨੂੰ ਦੇ ਦਿੱਤਾ ਸੀ। 4000 ਵਰਗ ਕਿਲੋਮੀਟਰ ਦੇ ਇਸ ਰੇਗਿਸਤਾਨ ਵਿੱਚ ਨਾ ਖੇਤੀ ਲਾਇਕ ਜ਼ਮੀਨ ਸੀ, ਨਾ ਪੇੜ ਪੌਦੇ ਸਨ ਤੇ ਨਾ ਪੀਣ ਲਈ ਪਾਣੀ ਸੀ। ਬੰਜਰ ਪਿੰਡਾਂ ਤੋਂ ਇਲਾਵਾ ਇੱਥੇ ਹੋਰ ਕੁਝ ਵੀ ਨਹੀਂ ਸੀ। ਪੜ੍ਹੇ ਲਿਖੇ ਲੋਕ ਵੀ ਨਹੀਂ ਸਨ। ਇੱਕ ਪਾਸੇ ਅੰਤਹੀਣ ਰੇਗਿਸਤਾਨ ਸੀ, ਦੂਜੇ ਪਾਸੇ ਖਾਰੇ ਪਾਣੀ ਦਾ ਸਮੁੰਦਰ ਹਿਲੋਰਾ ਲੈ ਰਿਹਾ ਸੀ। ਉਹੀ ਰੇਗਿਸਤਾਨ ਅੱਜ ਦੁਬਈ ਦੀ ਸ਼ਕਲ ਵਿੱਚ ਨਿਊਯਾਰਕ ਤੋਂ ਵੀ ਜ਼ਿਆਦਾ ਖੂਬਸੂਰਤ ਲੱਗਦਾ ਹੈ। ਇਹ ਬੇਹੱਦ ਜਾਇਦਾਦ ਹੈ, ਜਿਸ ਦਾ ਕਾਰਨ ਹੈ ਕਿ ਦੁਬਈ ਦੇ ਸ਼ੇਖ ਨੇ ਕਦੇ ਵੀ ਮਜ਼ਹਬੀ ਅਤੇ ਕੱਟੜਪੰਥੀ ਸੰਗਠਨਾਂ ਨੂੰ ਵਧਾਵਾ ਨਹੀਂ ਦਿੱਤਾ। ਕੋਈ ਵੀ ਚਰਮਪੱਖੀ ਮੌਲਵੀ ਮੌਲਾਨਾ ਜਰਾ ਵੀ ਹਰਕਤ ਕਰੇ ਤਾਂ ਉਸ ਨੂੰ ਦੇਸ਼ ਨਿਕਾਲਾ ਦੇ ਦਿੱਤਾ ਜਾਂਦਾ ਹੈ। ਦੁਬਈ ਵਿੱਚ ਦੁਨੀਆ ਭਰ ਤੋਂ ਲੋਕਾਂ ਨੂੰ ਰਹਿਣ ਅਤੇ ਵਪਾਰ ਕਰਨ ਦੀ ਛੁੱਟ ਹੈ। ਦੁਬਈ ਦੇ ਉਸਾਰੀ ਨੂੰ ਲਗਭਗ 46 ਤੋਂ ਵੱਧ ਸਾਲ ਹੋ ਗਏ ਹਨ। Dubai, Abu Dhabi, Ajman, Sharjah, Fujairah, Ras Al Khaimah, Umm Al Quwain, ਇਸ ਸੱਤ ਰਾਜਾਂ ਨੇ ਮਿਲ ਕੇ ਸੰਯੁਕਤ ਅਰਬ ਅਮੀਰਾਤ ਦਾ ਗਠਨ ਕੀਤਾ, ਜਿਸ ਨੂੰ UAE ਕਿਹਾ ਜਾਂਦਾ ਹੈ। ਇਸ ਦੀ ਰਾਜਧਾਨੀ ਅਬੂ ਧਾਬੀ ਹੈ, ਜੋ ਇਸ ਦਾ ਸਭ ਤੋਂ ਵੱਡਾ ਰਾਜ ਹੈ। ਦੁਬਈ ਵਿੱਚ ਨਵੰਬਰ ਤੇ ਫਰਵਰੀ ਤੱਕ ਟੂਰਿਜ਼ਮ ਦਾ ਬੈਸਟ ਸੀਜ਼ਨ ਹੁੰਦਾ ਹੈ। ਇਸ ਸਮੇਂ ਇੱਥੇ ਸੈਲਾਨੀਆਂ ਦੀ ਭੀੜ ਹੁੰਦੀ ਹੈ। ਨਵੰਬਰ ਮਹੀਨੇ ਵਿੱਚ ਜੈਟ ਏਅਰਵੇਜ਼ ਦੀ ਫਲਾਈਟ ਤੋਂ ਲੋਕ ਦੁਬਈ ਜਾਂਦੇ ਹਨ। ਦੁਬਈ ਦਾ ਸਮੇਂ ਭਾਰਤੀ ਸਮੇਂ ਅਨੁਸਾਰ 1.5 ਘੰਟੇ ਪਿੱਛੇ ਰਹਿੰਦਾ ਹੈ। ਦੁਬਈ ਏਅਰਪੋਰਟ ਤੇ ਕਾਫੀ ਔਖੀਆਂ ਜਾਂਚਾਂ ਵਿੱਚੋਂ ਵੀ ਗੁਜ਼ਰਨਾ ਪੈਂਦਾ ਹੈ। ਦੁਬਈ ਦੀ 20 ਲੱਖ ਦੀ ਸੰਖਿਆ ਵਿੱਚ ਉੱਥੇ ਦੇ ਮੂਲ ਅਰਬ 13% ਹਨ। ਹੋਰ ਲੋਕ ਅਨੇਕ ਦੇਸ਼ਾਂ ਤੋਂ ਇੱਥੇ ਕੰਮ ਕਰਨ, ਵਪਾਰ ਕਰਨ ਲਈ ਆਏ ਹੋਏ ਹਨ। ਨਿਤ ਦੁਨੀਆ ਭਰ ਤੋਂ ਲੱਖਾਂ ਟੂਰਿਸਟ ਇੱਥੇ ਆਉਂਦੇ ਹਨ। ਦੁਬਈ ਦੇ ਮੌਲਵੀ ਦੇ ਪੱਕੇ ਇਰਾਦੇ ਤੇਲ ਤੋਂ ਪ੍ਰਾਪਤ ਪੈਸਾ ਦੁਬਈ ਨੂੰ ਸ਼ਾਨਦਾਰ ਬਣਾਉਣ ਦੇ ਵਿੱਚ ਲੱਗੇ ਹੋਏ ਹਨ। ਦੁਬਈ ਤਾਂ ਇੱਕ ਰੇਗਿਸਤਾਨ ਸੀ। ਇਸ ਨੂੰ ਅਜੋਕਾ ਦੁਬਈ ਬਣਾਉਣ ਲਈ ਮਿੱਟੀ, ਪੱਥਰ, ਸੀਮੈਂਟ, ਪੇੜ ਪੌਦੇ, ਫਲ, ਹਰੇ ਘਾਹ ਜਾਣੀ ਕਿ ਰੇਤ ਤੋਂ ਇਲਾਵਾ ਸਾਰੀ ਉਸਾਰੀ ਸਮੱਗਰੀ ਬਾਹਰੀ ਦੇਸ਼ਾਂ ਤੋਂ ਆਯਾਤ ਕੀਤੀ ਗਈ ਹੈ। ਦੁਬਈ ਦਾ ਆਪਣਾ ਕੋਈ ਉਦਯੋਗ ਨਹੀਂ ਹੈ। ਹੋਰ ਦੇਸ਼ਾਂ ਤੋਂ ਆਯਾਤ ਸਮਾਨ ਕੀਤਾ ਇੱਥੋਂ ਮਿਲਦਾ ਹੈ। ਕਈ ਵਿਦੇਸ਼ੀ ਕੰਪਨੀਆਂ ਇਸ ਨੂੰ ਸਜਾਉਣ ਸਵਾਰਨ ਦੇ ਵਿੱਚ ਲੱਗੀਆਂ ਹੋਈਆਂ ਹਨ ਜਾਂ ਇੱਥੇ ਆਪਣਾ ਵਪਾਰ ਵੀ ਕਰ ਰਹੀਆਂ ਹਨ। ਪੂਰੇ UAE ਦੇ 7 ਰਾਜਾਂ ਦੀ ਜਨਸੰਖਿਆ 1.5 ਕਰੋੜ ਹੈ, ਜਿਨ੍ਹਾਂ ਵਿੱਚ 30% ਸਦੀ ਤਾਂ ਭਾਰਤੀ ਹੀ ਹਨ। 30% ਨਿਵਾਸੀਆਂ ਤੋਂ ਇਲਾਵਾ ਹੋਰ ਦੇਸ਼ਾਂ ਤੋਂ ਵੀ ਲੋਕ ਆ ਕੇ ਇੱਥੇ ਵਸੇ ਹੋਏ ਹਨ। ਇੱਥੋਂ ਦੇ ਮੂਲ ਨਿਵਾਸੀਆਂ ਦੀ ਸਿੱਖਿਆ, ਸਿਹਤ ਦੀ ਵਿਵਸਥਾ ਮੁਫਤ ਹੈ। ਦੁਬਈ ਵਿੱਚ ਸੜਕਾਂ ਸਰਪਟ ਭੱਜਦੀ ਆਵਾਜਾਈ ਵੀ ਹੈ। ਸੜਕਾਂ 2 ਲੇਨ ਤੋਂ ਲੈ ਕੇ 8 ਲੇਨ ਤੱਕ ਹੋ ਸਕਦੀਆਂ ਹਨ। ਆਵਾਜਾਈ ਲਈ ਮੈਟਰੋ ਦਾ ਜਾਲ ਵਿਛਾਇਆ ਗਿਆ ਹੈ। ਦੁਬਈ ਵਿੱਚ ਲੱਖਾਂ ਟੈਕਸੀਆਂ ਤੇ ਪ੍ਰਾਈਵੇਟ ਵਾਹਨ ਚੱਲਦੇ ਹਨ। ਲੱਖਾਂ ਲੋਕਾਂ ਦੀ ਭੀੜ ਹੈ। ਆਪਣੇ ਵਾਹਨ ਦੀ ਰਫ਼ਤਾਰ ਜੇਕਰ ਤੁਸੀਂ ਨਿਰਧਾਰਤ ਰਫ਼ਤਾਰ ਤੋਂ ਅੱਗੇ ਵਧਾਈ ਤਾਂ ਤੁਰੰਤ ਤੁਹਾਡੀ ਤਸਵੀਰ ਖਿੱਚੀ ਜਾਵੇਗੀ ਅਤੇ ਜੁਰਮਾਨਾ ਲੱਗ ਜਾਵੇਗਾ। ਇਸ ਦੀ ਸੂਚਨਾ ਤੁਹਾਡੇ ਤੱਕ ਤੁਰੰਤ ਪਹੁੰਚਾ ਵੀ ਦਿੱਤੀ ਜਾਂਦੀ ਹੈ।